ਪੱਤਰਕਾਰ ਦਾ ਇਕੱਠ ਕਰਕੇ ਸਾਰੇ ਸੰਦੇਸ਼ ਸਾਰੇ ਪੰਜਾਬ ਨੂੰ ਦਿਓ। ਕਿਤੇ ਇੱਕ ਬੰਦੇ ਤੇ ਵੀ ਵ- ਆਉਂਦੀ ਆ ਫਿਰ ਜਿੱਦਾਂ ਦੀ ਅਸੀਂ ਸੰਯੁਕਤ ਕੋ- ਮੋਰਚਾ ਬਣਾਇਆ, ਇੱਕ ਕਿਸਾਨ ਤੇ ਵੀ ਜੇ ਮੁਸੀਬਤ ਆਉਂਦੀ ਆ, ਸਾਰੇ ਮੋਰਚੇ ਦੇ ਵਿੱਚ ਗੱਲ ਆ ਜਾਂਦੀ ਆ ਤੇ ਉਹਨੂੰ ਅਸੀਂ ਕਵਰ ਕਰਦੇ। ਇਦਾਂ ਹੀ ਪੱਤਰਕਾਰ ਆਪਦੀ ਗੱਲ ਨੂੰ ਵਿੱਚ ਦੱਬਣ ਨਾ, ਡਰਨ ਨਾ, ਆਪਣੀ ਪੱਤਰਕਾਰੀ ਖੁੱਲ੍ਹ ਕੇ ਕਰਨ। ਇੰਨਾ ਕਹਿੰਦਾ ਹੈ ਮਾਫੀ ਮੰਗਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਬਹੁਤ ਧੰਨਵਾਦ ਜੀ। ਅ, ਅਗਲੇ ਬੁਲਾਰੇ ਸਾਡੇ ਕੋਲੇ ਅ, ਸੋਨੀਆ ਨੇ। ਅ, ਸੋਨੀਆ।
ਅੱਜ ਮੈਂ ਪ੍ਰੋਗਰੈਸਿਵ ਫਰੰਟ ਪੰਜਾਬ ਵੱਲੋਂ ਤੇ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਦਾ ਮੈਂ ਸਪੋਕਸਪਰਸਨ ਹੋਣ ਦੇ ਨਾਤੇ ਇੱਥੇ ਪਹੁੰਚਿਆ ਹਾਂ ਤੇ ਅਸੀਂ ਜੋ ਅ, ਪਰਚੇ ਹੋਏ ਨੇ ਪੱਤਰਕਾਰਾਂ ਤੇ ਤੇ ਇੱਕ ਆਰਟੀਆਈ ਐਕਟਿਵਿਸਟ ਤੇ, ਉਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਇਹ ਅ, ਅਪੀਲ ਕਰਦੇ ਹਾਂ ਕਿ ਜੇ ਜਲਦੀ ਤੁਸੀਂ ਇਹ ਪਰਚੇ ਨਾ ਅ, ਕੀਤੇ ਖਾਰਜ ਇਹਨਾਂ ਦੇ, ਤਾਂ ਪੰਜਾਬ ਦੇ ਵਿੱਚ ਬਹੁਤ ਵੱਡਾ ਵਿਦਰੋਹ ਹੋ ਜਾਏਗਾ। ਇਹ ਡੈਮੋਕ੍ਰੇਸੀ ਦਾ ਘਾਣ ਹੈ। ਤੁਸੀਂ ਜੋ ਸਾਡਾ ਬੋਲਣ ਦਾ ਹੱਕ ਹੈ, ਆਜ਼ਾਦੀ ਹੈ ਸਾਡੇ ਸੰਵਿਧਾਨ ਦੇ ਦਿੱਤੀ ਹੋਈ, ਉਹਦਾ ਇਹ ਘਾਣ ਸਰਕਾਰ ਕਰ ਰਹੀ ਹੈ। ਹੁਣ ਸਵਾਲ ਪੁੱਛਣਾ ਵੀ ਜੇ ਜੁਰਮ ਹੈ ਤਾਂ ਇਹ ਅ, ਪੰਜਾਬ ਦੀ ਜਿਹੜੀ ਡੈਮੋਕ੍ਰੇਸੀ ਹੈ, ਪੰਜਾਬ ਦੀ ਅ, ਲੋਕਤੰਤਰ ਹੈ, ਇਹਦੇ ਵਾਸਤੇ ਬਹੁਤ ਵੱਡਾ ਖਤਰਾ ਹੈ। ਕੱਲ੍ਹ ਨੂੰ ਤਾਂ ਉਹਨਾਂ ਲੋਕਾਂ ਦੇ ਵੀ ਪਰਚੇ ਦਰਜ ਕਰਨਗੇ ਜੋ ਕਹਿੰਦੇ ਨੇ ਪੰਜਾਬ 'ਚ ਕਰਪਸ਼ਨ ਹੈ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਪੰਜਾਬ ਦੇ ਵਿੱਚ ਰੇਤਾ ਵਿਕਦਾ ਹੈ ਚੋਰੀ ਦਾ, ਪੰਜਾਬ ਦੇ ਵਿੱਚ ਨਸ਼ਾ ਵਿਕਦਾ ਹੈ ਤੇ ਅਫਸਰਸ਼ਾਹੀ ਕਰਪਟ ਹੈ, ਲੀਡਰ ਕਰਪਟ ਨੇ, ਫਿਰ ਤਾਂ ਉਹਨਾਂ ਦੇ ਪਰਚੇ ਦਰਜ ਕਰ ਦੇਣ- ਕਰ ਦੇਣਗੇ ਕੱਲ੍ਹ ਨੂੰ। ਉਹ ਸਾਰੇ ਸਾਨੂੰ ਜਿਹੜੀਆਂ ਜਥੇਬੰਦੀਆਂ ਜਿੰਨੀਆਂ ਵੀ ਪੰਜਾਬ ਦੇ ਅ, ਨੌਜਵਾਨ ਨੇ, ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਵਕੀਲਾਂ ਦੀਆਂ ਜਥੇਬੰਦੀਆਂ ਨੇ, ਹੋਰ ਸਾਰਾ ਜਿਹੜਾ ਭਾਈਚਾਰਾ ਹੈ ਤੇ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਇਕੱਠੇ ਹੋ ਕੇ ਇਸ ਜਿਹੜਾ ਜ਼ੁਲਮ ਸਰਕਾਰ ਕਰ ਰਹੀ ਹੈ ਪੱਤਰਕਾਰਾਂ ਤੇ ਤੇ ਇਸ ਦੇ ਖਿਲਾਫ ਬਲਾਜ- ਅ, ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤੇ ਇੱਕ ਬਹੁਤ ਵੱਡਾ ਜਿਹੜਾ ਸੰਘਰਸ਼ ਹੈ ਉਹ ਪੰਜਾਬ ਲੈਵਲ ਤੇ ਉਹ ਸ਼ੁਰੂ ਕਰਨਾ ਚਾਹੀਦਾ, ਨਹੀਂ ਤਾਂ ਫਿਰ ਡੈਮੋਕ੍ਰੇਸੀ ਜਿਹੜੀ ਪੰਜਾਬ ਦੇ ਵਿੱਚ ਉਹ ਖਤਮ ਹੋ ਜਾਏਗੀ। ਅਸੀਂ ਤਾਂ ਜੋ ਕੇਜਰੀਵਾਲ ਤੇ ਪਰਚਾ ਦਰਜ ਹੋਇਆ ਦਿੱਲੀ ਦਾ, ਉਸ ਤੇ ਵੀ ਨਿਖੇਧੀ ਕਰਦੇ ਹਾਂ। ਇਹ ਹਰ ਇੱਕ ਨੂੰ ਆਪਣਾ ਬੋਲਣ ਦੀ ਆਜ਼ਾਦੀ ਹੈ। ਜੇ ਸਰਕਾਰ ਨੂੰ ਲੱਗਦਾ ਸੀ ਵੀ ਹੈਲੀਕਾਪਟਰ ਦੇ ਅ, ਜੋ ਖਬਰ ਦੱਸੀ ਸੀ ਇਹਨਾਂ ਨੇ ਪੱਤਰਕਾਰਾਂ ਨੇ ਵੀ ਉਹ ਗਲਤ ਹੈ, ਤਾਂ ਸਰਕਾਰ ਉਹਦਾ ਜਵਾਬ ਦੇ ਦਿੰਦੀ, ਇਹੀ ਬਣਦਾ ਸੀ। ਅਖਬਾਰ 'ਚ ਬਿਆਨ ਦੇ ਦਿੰਦੇ ਵੀ ਨਹੀਂ, ਇਹਨਾਂ ਦੀ ਇਹ ਖਬਰ ਗਲਤ ਹੈ, ਇਹ ਹੈਲੀਕਾਪਟਰ ਕਿਸੇ ਨੇ ਨਹੀਂ ਵਰਤਿਆ। ਤੇ ਆਰਟੀਆਈ ਦਾ ਕਿਸੇ ਦਾ ਜਵਾਬ ਇਹ ਸਰਕਾਰ ਨਹੀਂ ਦਿੰਦੀ ਜਿਸ ਦਿਨ ਬਣੀ ਹੈ। ਨਾ ਇਹ ਲੋਕਾਂ ਨੂੰ ਦੱਸਦੀ ਹੈ ਵੀ ਕਿੰਨਾ ਖਰਚਾ ਹੈ, ਅ, ਨਾ ਇਹ ਲੋਕਾਂ ਨੂੰ ਦੱਸਦੀ ਐਡਵਰਟਾਈਜ਼ਮੈਂਟ ਤੇ ਕਿੰਨਾ ਖਰਚਾ ਹੋਇਆ, ਹੋਰ ਖਰਚੇ ਕਿੰਨੇ ਹੋਏ, ਕਿੰਨੀਆਂ ਨੌਕਰੀਆਂ ਦਿੱਤੀਆਂ, ਕੀ ਕੀ ਇਹਨਾਂ ਨੇ ਸੁਧਾਰ ਕੀਤੇ। ਇਹ ਸਰਕਾਰ ਆਰਟੀਆਈ ਦਾ ਵੀ ਜਵਾਬ ਨਹੀਂ ਦਿੰਦੀ, ਸਿਰਫ ਲੋਕਾਂ ਨੂੰ ਇਹ ਦਬਾਉਣ ਦੀ ਗੱਲ ਕਰ ਰਹੀ ਹੈ, ਜਿਹਦੀ ਅਸੀਂ ਬਹੁਤ ਅ, ਸ਼ਬਦ ਕਰੜੇ ਸ਼ਬਦਾਂ 'ਚ ਜਿਹੜੀ ਨਿਖੇਧੀ ਕਰਦੇ ਹਾਂ।
ਤੇ ਇਹ ਆਪਣੇ ਜੇ ਆਪਾਂ ਇਹਨੂੰ ਕਾਨੂੰਨ ਦੇ ਇੱਕ ਦਾਇਰੇ 'ਚ ਅ, ਕਰਕੇ ਦੇਖੀਏ, ਕੀ ਕੋਈ ਅਧਿਕਾਰ ਹੈ ਨਹੀਂ ਨਾ ਵੀ ਆਰਟੀਆਈ ਦਾ ਜੇ ਅਧਿਕਾਰ ਲੈ ਲਿਆ ਤੇ ਸਰਕਾਰ ਤੋਂ ਤੁਸੀਂ ਕੁਐਸਚਨ ਕਰ ਸਕਦੇ?
ਕੋਈ ਕੋਈ ਐਸਾ ਕਾਨੂੰਨ ਨਹੀਂ ਹੈ। ਸਿਰਫ ਜੇ ਤੁਸੀਂ ਮਿਲਟਰੀ ਦੇ ਖਿਲਾਫ ਜਾਂ ਦੇਸ਼ ਦਾ ਜਿੱਥੇ ਦੇਸ਼ ਦੀ ਅਖੰਡਤਾ ਨੂੰ ਖਤਰਾ ਹੋਵੇ, ਦੇਸ਼ ਨੂੰ ਖਤਰਾ ਹੋਵੇ, ਕੋਈ ਏਦਾਂ ਦੀ ਖਬਰ ਛਾਪੀਏ ਤਾਂ ਉਹਦੇ ਪਰਚਾ ਦਰਜ ਹੁੰਦਾ। ਜੋ ਇਹਨਾਂ ਨੇ ਪਰਚਾ ਦਰਜ ਕਰਿਆ, ਇਹ ਕਾਨੂੰਨੀ ਤੌਰ ਤੇ ਨਹੀਂ ਬਣਦਾ। ਨਾ ਇਹਨੇ ਕਿਸੇ ਅਦਾਲਤ 'ਚ ਖੜਨਾ ਹੈ, ਨਾ ਹਾਈ ਕੋਰਟ 'ਚ ਖੜਨਾ ਇਸ ਪਰਚੇ ਨੇ, ਤੇ ਸਰਕਾਰ ਨੂੰ ਤੇ ਮੂੰਹ ਦੀ ਖਾਣੀ ਪਏਗੀ ਤੇ ਪੁਲਿਸ ਅਫਸਰਾਂ ਦੇ ਖਿਲਾਫ ਵੀ ਕਾਰਵਾਈ ਜੇ ਹਾਈ ਕੋਰਟ ਕੋਈ ਕਰ ਸਕਦੀ ਹੈ, ਕਿਉਂਕਿ ਤੁਸੀਂ ਕਿਸੇ ਦੀ ਆਜ਼ਾਦੀ ਨੂੰ ਇਸ ਤਰ੍ਹਾਂ ਪਰਚਾ ਦਰਜ ਕਰਕੇ ਉਹਦੀ ਜ਼ਿੰਦਗੀ ਕਿਵੇਂ ਖਰਾਬ ਕਰ ਸਕਦੇ ਹੋ? ਖਾਸ ਕਰ ਜੋ ਪੱਤਰਕਾਰ ਨੇ, ਆਰਟੀਆਈ ਐਕਟਿਵਿਸਟ ਨੇ, ਜੋ ਸਮਾਜ ਲਈ ਕੰਮ ਕਰਦੇ ਆ, ਕਾਨੂੰਨ ਦੇ ਮੁਤਾਬਕ ਕੰਮ ਕਰਦੇ ਨੇ, ਇਹਨਾਂ ਤੇ ਸਰਕਾਰ ਪਰਚਾ ਨਹੀਂ ਦਰਜ ਕਰ ਸਕਦੀ ਕੋਈ ਵੀ।
ਕੁੰਬੜਾ ਸਾਹਿਬ, ਇਹ ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਤੁਸੀਂ ਪਹੁੰਚੇ ਹੋ ਇੱਥੇ ਤੇ ਕੀ ਕਹੋਗੇ ਇਹਦੇ ਬਾਰੇ, ਕਿੰਨਾ ਕੁ ਨਜਾਇਜ਼ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਲਵਿੰਦਰ ਕੁੰਬੜਾ, ਪ੍ਰਧਾਨ ਅਤਿਆਚਾਰ ਤੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ, ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਜਿਹੜੇ ਪ੍ਰਧਾਨ ਨੇ। ਤੇ ਅੱਜ ਦਾ ਵਿਸ਼ਾ ਜਿਹੜਾ ਹੈਗਾ ਪੱਤਰਕਾਰਾਂ ਦੇ ਹੋ ਰਹੇ ਪਰਚੇ ਨਿਰੰਤਰ, ਜਿਵੇਂ ਦਸ ਪੱਤਰਕਾਰਾਂ ਤੇ ਪਰਚੇ ਦਰਜ ਕੀਤੇ ਤੇ ਇੱਕ ਜਿਹੜਾ ਆਰਟੀਆਈ ਚ ਰਿਕਾਰਡ ਕਢਾਇਆ ਹੈਲੀਕਾਪਟਰ ਨੂੰ ਲੈ ਕੇ ਕਿੰਨਾ ਖਰਚਾ ਹੋਇਆ, ਉਹਦੇ ਤੇ ਪਰਚਾ ਕਰਿਆ, ਬਹੁਤ ਹੀ ਨਿੰਦਣਯੋਗ ਘਟਨਾ ਗੀ। ਜਿਹੜੇ ਇਨਸਾਫ ਪਸੰਦ ਲੋਕ ਨੇ, ਅੱਜ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਲੋਕ ਸੈਕਟਰ ਸਤਾਰਾਂ 'ਚ ਇਕੱਠੇ ਹੋਏ ਨੇ, ਪੱਤਰਕਾਰ ਭਾਈਚਾਰੇ ਦੇ ਹੱਕ 'ਚ ਇਕੱਠੇ ਹੋਏ ਨੇ। ਜੇਕਰ ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਦੱਸਿਆ ਗਿਆ ਪ੍ਰੈਸ ਨੂੰ, ਇਸੇ ਦਾ ਹੀ ਗਲਾ ਘੁੱਟਿਆ ਜਾਵੇਗਾ, ਇਹਦੀ ਆਵਾਜ਼ ਬੰਦ ਕਰ ਕੀਤੀ ਜਾਵੇਗੀ, ਤਾਂ ਲੋਕਾਂ ਨੂੰ ਕਿਵੇਂ ਨਿਆਂ ਇਨਸਾਫ ਮਿਲੂਗਾ? ਬਹੁਤ ਸਾਰੇ ਮਾਮਲੇ ਹੁੰਦੇ ਨੇ ਲੋਕਾਂ ਦੇ, ਛੋਟੇ ਛੋਟੇ ਕੇਸ ਨੇ ਜਿਹੜੇ ਪ੍ਰੈਸ ਦੇ ਵਿੱਚ ਆਉਣ ਕਰਕੇ ਹੀ ਲੋਕਾਂ ਦੇ ਬਹੁਤ ਮਸਲੇ ਹੱਲ ਹੋ ਜਾਂਦੇ ਨੇ, ਪਰ ਬਹੁਤ ਸਾਰੇ ਜਿਹੜੇ ਮਸਲੇ ਇਹ ਸੁਲਝਾਉਣ ਵਾਸਤੇ ਜਿਹੜੀ ਸਾਡਾ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ, ਉਹਨੇ ਹਰਾ ਪੈਨ ਚਲਾਉਣਾ ਸੀ, ਲੋਕਾਂ ਨੂੰ ਨੌਕਰੀਆਂ ਦੇ ਕੇ, ਬੇਰੁਜ਼ਗਾਰੀ ਖਤਮ ਕਰਕੇ ਤੇ ਕਰਪਸ਼ਨ ਖਤਮ ਕਰਕੇ, ਨਸ਼ਾ ਖਤਮ ਕਰਕੇ, ਵੀ ਜਿਹੜਾ ਹਰਾ ਪੈਨ ਹੈ ਉਹ ਸ਼ਾਇਦ ਪੱਤਰਕਾਰਾਂ ਦੇ ਖਿਲਾਫ ਚਲਾਤਾ ਇਹਨੇ। ਇਹ ਆਪ ਖੁਦ ਇੱਕ ਸਟੇਟਮੈਂਟ ਹੈ ਇਹਨਾਂ ਦੀ, ਜਿਹੜੀ ਸਟੇਟਮੈਂਟ ਦਿੱਲੀ ਦੇ ਕੇ ਆਏ ਨੇ ਸੰਸਦ 'ਚ, ਵੀ ਕਿਸੇ ਵੀ ਜਿਹੜਾ ਸੋਸ਼ਲ ਮੀਡੀਆ ਤੇ ਕੋਈ ਖਬਰ ਚੱਲਦੀ ਹੈ, ਕੋਈ ਹੋ- ਹੋਰ ਹੈ, ਉਹਨੂੰ ਕ੍ਰਾਈਮ ਨਾ ਮੰਨਿਆ ਜਾਵੇ, ਉਹਨਾਂ ਦੇ ਖਿਲਾਫ ਕਾਰਵਾਈ ਨਾ ਹੋਏ। ਸ਼ਾਇਦ ਮੁੱਖ ਮੰਤਰੀ ਦੀ ਸੀਟ ਤੇ ਬੈਠ ਕੇ ਉਹ ਆਪਣੇ ਬਿਆਨ ਭੁੱਲ ਗਏ ਹੋਣੇ, ਇਹ ਆਪਣੀ ਸਟੇਟਮੈਂਟ ਭੁੱਲ ਗਏ ਹੋਣੇ। ਤੇ ਮੁੱਖ ਮੰਤਰੀ ਸਾਹਿਬ, ਇਹ ਅੱਜ ਨਹੀਂ ਨਿਕਲੂਗਾ ਆਰਟੀਆਈ ਚ ਰਿਕਾਰਡ, ਤਾਂ ਦੋ ਹਜ਼ਾਰ ਸਤਾਈ ਤੋਂ ਬਾਅਦ ਲੋਕ ਆਪੇ ਕਢਾ ਲੈਣਗੇ। ਤੇ ਜਿਹੜੇ ਵੀ ਕੋਈ ਘੁਟਾਲੇ, ਚਾਹੇ ਉਹ ਅਕਾਲੀ ਦਲ ਨੇ ਕੀਤੇ ਸੀ, ਕਾਂਗਰਸ ਨੇ ਕੀਤੇ ਸੀ, ਉਹਨਾਂ ਦੇ ਘੁਟਾਲੇ ਤੁਸੀਂ ਕੱਢ ਰਹੇ, ਆਉਣ ਵਾਲੀਆਂ ਸਰਕਾਰਾਂ ਤੁਹਾਡੇ ਘੁਟਾਲੇ ਜਿਹੜੇ ਕੱਢ ਲੈਣਗੇ। ਤੇ ਲੋਕਾਂ ਨੂੰ ਜਿਹੜੀ ਪ੍ਰੈਸ ਨੂੰ ਬਿਨਾਂ ਵਜ੍ਹਾ ਤੋਂ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਪਰਚਾ ਨਾ ਕੀਤਾ ਜਾਵੇ, ਲੋਕਾਂ ਦੀ ਆਵਾਜ਼ ਬਣ ਕੇ ਪ੍ਰੈਸ ਨੂੰ ਕੰਮ ਕੀਤਾ ਜਾਵੇ, ਤਾਂ ਕਿ ਪ੍ਰੈਸ ਵਾਲੇ ਲੋਕਾਂ ਦਾ ਬਹੁਤ ਵੱਡਾ ਇੱਕ ਯੋਗਦਾਨ ਹੁੰਦਾ ਹੈ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ। ਜੇਕਰ ਪ੍ਰੈਸ ਤੇ ਹੀ ਅਜਿਹਾ ਕੰਮ ਹੋਇਆ ਤਾਂ ਕਿਹੜਾ ਬੰਦਾ ਜਿਹੜਾ ਪ੍ਰੈਸ ਦਾ ਇਹਨਾਂ ਦੇ ਖਿਲਾਫ ਖਬਰ ਲਾਊਗਾ? ਇਹ ਦਸ ਬੰਦਿਆਂ ਤੇ ਨਹੀਂ, ਇਹ ਤੋਂ ਪਹਿਲਾਂ ਸਾਡੇ ਕੋਲੇ ਗੁਰਦੀਪ ਸਿੰਘ ਕਾਲੀ ਜੀ ਆਏ ਨੇ, ਤੱਗੜ ਜੀ ਲਾ ਲਓ, ਹੋਰ ਲਾ ਲਓ, ਹੋਰ ਬਹੁਤ ਪੱਤਰਕਾਰ ਹੈ ਜਿਨ੍ਹਾਂ ਦੇ ਪਰਚੇ ਪਹਿਲਾਂ ਦਰਜ ਕੀਤੇ ਗਏ। ਇਸ ਤਰ੍ਹਾਂ ਆਵਾਜ਼ ਨਹੀਂ ਬੰਦ ਹੋਣੀ ਲੋਕਾਂ ਦੀ। ਲੋਕਾਂ ਨੇ ਆਪਣੀ ਆਵਾਜ਼ ਜਿਹੜੀ ਤੁਹਾਨੂੰ ਪਹਿਲਾਂ ਤਿੰਨ ਸਾਲ ਉਡੀਕਿਆ, ਹੁਣ ਚਾਰ ਸਾਲ ਉਡੀਕਿਆ, ਪੰਜ ਸੱਤ ਮਹੀਨੇ ਹੋਰ ਤੁਹਾਨੂੰ ਜਿਹੜਾ ਹੈਗਾ ਥੋੜ੍ਹੇ ਥੋੜ੍ਹੇ ਬੰਦੇ ਉਡੀਕ ਲੈਣਗੇ। ਸਾਰੀ ਪ੍ਰੈਸ ਮੀਡੀਆ ਜਿਹੜੀ ਪੇਡ ਨਹੀਂ ਹੈ, ਵਿਕਾਊ ਨਹੀਂ ਹੈ, ਇਨਸਾਫ ਪਸੰਦ ਲੋਕ ਨੇ ਜਿਹੜੇ ਪ੍ਰੈਸ ਵਾਲੇ ਖਬਰ ਲਾਉਂਦੇ ਨੇ, ਤੇ ਉਹਨਾਂ ਦੇ ਪਰਚੇ ਜਿਹੜੇ ਬਿਨਾਂ ਅਹ, ਸ਼ਰਤ ਤੋਂ ਰੱਦ ਕੀਤੇ ਜਾਣ ਤੇ ਕਿਸੇ ਵੀ ਵਿਅਕਤੀ ਨੂੰ ਜਿਹੜਾ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਮ।
ਤੁਸੀਂ ਕੀ ਕਹੋਗੇ, ਇਹ ਜਿਹੜੀ ਧੱਕੇਸ਼ਾਹੀ ਹੋਈ ਹੈ ਪੱਤਰਕਾਰਾਂ ਤੇ?
ਮੈਂ ਰੇਨੂ ਬਾਲਾ, ਸਾਬਕਾ ਨਾਨ ਆਫੀਸ਼ੀਅਲ ਡਾਇਰੈਕਟਰ ਚੰਡੀਗੜ੍ਹ ਪ੍ਰਦੇਸ਼ ਤੋਂ। ਜਿਹੜੀ ਅੱਜ ਪੱਤਰਕਾਰਾਂ ਤੇ ਐਫ ਆਈ ਆਰ ਦਰਜ ਕਰ- ਹੋਈ ਹੈ, ਇਹ ਬਿਲਕੁਲ ਗਲਤ ਹੈ। ਲੋਕਾਂ ਨੂੰ, ਪੱਤਰਕਾਰ ਵੀਰਾਂ ਨੂੰ ਆਪਣੀ ਆਵਾਜ਼, ਲੋਕਾਂ ਦੀ ਆਵਾਜ਼ ਜਿਹੜੀ ਦਬਾਉਣ ਦਾ ਦਬਾਉਣ ਦੇ ਕਾਰਨ ਇਹਨਾਂ ਨੇ ਉਹਨਾਂ ਤੇ ਐਫ ਆਈ ਆਰ ਦਰਜ ਕੀਤੀ ਹੈ, ਜੋ ਕਿ ਬਹੁਤ ਗਲਤ ਹੈ। ਇਹ ਤੇ ਉਹ ਹਿਸਾਬ ਹੋ ਗਿਆ, ਪਹਿਲੇ ਸਾਡੇ ਤੇ ਰਾਜ ਕਰਤਾ ਅ, ਮੁ- ਮੁਗਲਾਂ ਨੇ, ਫਿਰ ਅੰਗਰੇਜ਼ਾਂ ਨੇ, ਉਹ ਵੀ ਸਾਨੂੰ ਬੋਲਣ ਨਹੀਂ ਸੀ ਦਿੰਦੇ, ਸਾਡੇ ਤੇ ਅਤਿਆਚਾਰ ਕਰਦੇ ਸੀ। ਉਹੋ ਹੀ ਅੱਜ ਉਹੀ ਹਾਲਾਤ ਸਾਡੇ ਹੋ ਗਏ ਨੇ ਸਾਡੇ ਪੰਜਾਬ ਦੇ ਲੋਕਾਂ ਦੇ, ਭਾਵੇਂ ਉਹ ਕਿਸਾਨ ਅਹ, ਜਥੇਬੰਦੀਆਂ ਹੋਣ ਜਾਂ ਕਿਸਾ ਅਹ, ਜਾਂ ਮਜ਼ਦੂਰ ਦਾ ਦਾ ਤਬਕਾ ਹੋਵੇ, ਪੜ੍ਹੇ ਲਿਖੇ ਟੀਚਰ ਹੋਣ, ਔਰ ਭੈਣਾਂ ਨਾਲ ਤਾਂ ਸਭ ਤੋਂ ਜ਼ਿਆਦਾ ਧੱਕਾ ਕੀਤਾ ਇਸ ਪੰਜਾਬ ਸਰਕਾਰ ਨੇ। ਭੋਲੀਆਂ ਭਾਲੇ ਜਨਤਾ ਨੂੰ ਗੁੰਮਰਾਹ ਕਰਕੇ ਹਜ਼ਾਰ ਹਜ਼ਾਰ ਰੁਪਇਆ ਇੱਕ ਇੱਕ ਭੈਣ ਦੇ ਅਕਾਊਂਟ 'ਚ ਆਏਗਾ, ਇਹ ਇਹਨਾਂ ਦੇ ਨੇਤਾਵਾਂ ਨੇ ਜਿਹੜੇ ਆਪ ਦੇ ਨੇ, ਉਹਨਾਂ ਨੇ ਇਹ ਵਾਅਦੇ ਕੀਤੇ। ਹੁਣ ਪੰਜ ਸਾਲ ਪੂਰੇ ਹੋਣ ਵਾਲੇ, ਲੇਕਿਨ ਕਿ ਅੱਜ ਤੱਕ ਵੀ ਕਿਸੇ ਦੇ ਅਕਾਊਂਟ 'ਚ ਨਾ ਕੋਈ ਪੈਸਾ ਆਇਆ ਔਰ ਨਾ ਹੀ ਕੋਈ ਹੋਰ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ। ਅੱਜ ਇਹ ਜਿਹੜੀ ਇਹਨਾਂ ਨੇ ਅਹ, ਪੱਤਰਕਾਰ ਵੀਰਾਂ ਤੇ ਐਫ ਆਈ ਆਰ ਦਰਜ ਕੀਤੀ ਹੈ, ਉਹ ਬਿਲਕੁਲ ਗਲਤ ਕੀਤੀ ਹੈ। ਮੈਂ ਇਹਦੀ ਬਹੁਤ ਨਿੰਦਾ ਕਰਦੀ ਹਾਂ ਔਰ ਮੈਂ ਇਹ ਪੱਤਰਕਾਰ ਪੱਤਰਕਾਰ ਵੀਰਾਂ ਨੂੰ ਇਕਜੁੱਟ ਹੋ ਕੇ ਲੜਨ ਵਾਸਤੇ ਮੈਂ ਇਹ ਕਹਿੰਦੀ ਹਾਂ ਕਿ ਸਾਰੇ ਇਕਜੁੱਟ ਹੋ ਕੇ ਵੀਰੋ ਲੜੋਗੇ ਤਾਂ ਹੀ ਅਸੀਂ ਜਿੱਤਾਂਗੇ। ਅੱਜ ਬਹੁਤ ਵੱਡਾ ਇਕੱਠ ਸ- ਸੈਕਟਰ ਸਤਾਰਾਂ ਚ ਇਕੱਠਾ ਹੋਇਆ ਹੈ। ਅਗਰ ਇਹਨਾਂ ਨੇ ਆਪਣੀ ਐਫ ਆਈ ਆਰ ਦਰਜ ਜਿਹੜੀ ਵਾਪਸ ਨਹੀਂ ਲਈ ਤੇ ਤਾਂ ਇਹ ਇਹ ਇਕੱਠ ਹੋਰ ਅ- ਵੱਧ ਵਧੇਗਾ, ਤਾਂ ਕਿ ਜੇ ਇਹ ਨਿਕੰਮੀ ਸਰਕਾਰ ਨੂੰ ਆਪਣੀ ਐਫ ਆਈ ਆਰ ਦਰਜ ਜਿਹੜੀ ਹੈ ਉਹ ਵਾਪਸ ਲੈਣੀ ਪਏਗੀ। ਮੈਂ ਇਹੀ ਕਹਿਣਾ ਚਾਹਾਂਗੀ, ਅੱਜ ਅਸੀਂ ਇੰਨੀ ਠੰਡ 'ਚ ਲੋਕ ਇੱਥੇ ਇੰਨੇ ਵੱਡੇ ਅਹ, ਦਬਕਾ ਇਕੱਠਾ ਹੋਇਆ ਹੈ, ਇਹਨਾਂ ਦੀ ਆਪਣੀ ਇੱਕ ਆਵਾਜ਼ ਇਹਨਾਂ ਤੱਕ, ਸਰਕਾਰ ਦੀ ਨਿਕੰਮੀ ਆਵਾਜ਼, ਆਪਣੀ ਆਵਾਜ਼ ਇਹਨਾਂ ਦੇ ਕੰਨਾਂ ਤੱਕ ਪਹੁੰਚਾਉਣ ਵਾਸਤੇ ਸਾਰੇ ਅਸੀਂ ਇਕੱਠੇ ਹੋਏ, ਤਾਂ ਕਿ ਸੁੱਤੀ ਹੋਈ ਸਰਕਾਰ ਇਹ ਜਾਗੇ। ਮਾਨ ਸਾਹਿਬ ਤੇ ਬਸ ਚੁਟਕਲੇ ਗਾ ਗਾ ਸਕਦੇ ਆ, ਸਰਕਾਰ ਨਹੀਂ ਇਹਨਾਂ ਕੋਲ ਚਲਾਈ ਜਾਂਦੀ। ਮੈਂ ਇਹੀ ਕਹਿਣਾ ਚਾਹਾਂਗੀ। ਵਾਹਿਗੁਰੂ।
ਮਾਨ ਸਾਹਿਬ, ਭਗਵੰਤ ਮਾਨ ਦੀ ਸਰਕਾਰ ਜਿਹੜੀ ਪੱਤਰਕਾਰਾਂ ਦੀ ਆਵਾਜ਼ ਨੂੰ ਵੀ ਹੁਣ ਬੰਦ ਕਰਾਉਣਾ ਚਾਹੁੰਦੀ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੋ ਇਹ ਆਰਟੀਆਈ ਐਕਟਿਵਿਸਟ ਐਕਟਿਵਿਸਟ ਤੇ ਤੇ ਜਿਹੜੇ ਪੱਤਰਕਾਰਾਂ ਤੇ ਪਰਚੇ ਹੋਏ ਆ, ਇਹ ਮਨੁੱਖੀ ਅਧਿਕਾਰ ਜਿਹੜੇ ਸਾਡੇ ਹੈਗੇ ਨੇ ਉਹਨਾਂ ਤੇ ਹਨਨ ਹੈ ਪਹਿਲੀ ਗੱਲ ਤਾਂ। ਦੂਸਰੀ ਚੀਜ਼ ਇਹ ਹੈ ਕਿ ਜੋ ਇਹ ਪਰਚੇ ਕੀਤੇ ਗਏ ਨੇ ਉਹਨਾਂ ਬਾਰੇ ਐਕਚੁਅਲ ਦੇ ਵਿੱਚ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਕਈਆਂ ਨੂੰ ਨਹੀਂ ਪਤਾ ਹੈਗਾ ਕਿ ਇਹ ਪਰਚੇ ਹੋਏ ਨੇ। ਕਈ ਐਦਾਂ ਦੇ ਐਮਐਲਏ, ਐਮਪੀਜ਼ ਨੇ ਜਿਹੜੇ ਅੱਜ ਕਹਿ ਰਹੇ ਨੇ ਸਵੇਰੇ ਉੱਠ ਕੇ ਕਿ ਵੀ ਸਾਨੂੰ ਤਾਂ ਇਸ ਚੀਜ਼ ਬਾਰੇ ਪਤਾ ਹੀ ਨਹੀਂ ਹੈ, ਤੇ ਫਿਰ ਕਰਾ ਕਿਹਨੇ ਦਿੱਤੇ? ਇੱਕ ਚੀਜ਼। ਦੂਸਰੀ ਚੀਜ਼ ਹੈ ਕਿ ਅਗਰ ਇਹ ਪਰਚੇ ਹੋਏ ਹੈ, ਇਹਦੇ ਵਿੱਚ ਕੀ ਕੀ ਪ੍ਰੋਬਲਮਸ ਨੇ, ਕੀ ਕੀ ਗੱਲਾਂ ਹੈਗੀਆਂ ਨੇ, ਇਹਨਾਂ ਨੂੰ ਜਗ ਜ਼ਾਹਰ ਨਹੀਂ ਕੀਤਾ ਗਿਆ। ਸਿਰਫ ਆਪਾਂ ਇੱਕ ਚੀਜ਼ ਨੂੰ ਕਹਿ ਕੇ ਕਰ ਦਈਏ ਕਿ ਜੀ ਆਪ- ਇਹ ਗੱਲਾਂ ਕਰਕੇ, ਇਹ ਤਿੰਨ ਚੀਜ਼ਾਂ ਦੇ ਕਰਕੇ ਇੱਕ ਪਰਚਾ ਹੋ ਗਿਆ, ਤੇ ਪਰਚਾ ਇਦਾਂ ਤਾਂ ਨਹੀਂ ਹੁੰਦਾ। ਜੇ ਅਗਰ ਆਪਾਂ ਇੱਕ ਸਮਾਜਿਕ ਨਿਆਂ ਦੀ ਗੱਲ ਕਰੀਏ, ਪੱਤਰਕਾਰ ਜਿਹੜੀ ਇੱਕ ਹੈਗੀ ਹੈ, ਉਹ ਇੱਕ ਤੀਜਾ ਥੰਮ੍ਹ ਹੈ, ਠੀਕ ਹੈ? ਜੇ ਤੀਜੇ ਥੰਮ੍ਹ ਨਾਲ ਐਦਾਂ ਹੋਣ ਲੱਗ ਜਾਏਗਾ, ਐਦਾਂ ਅਤਿਆਚਾਰ ਹੋਣ ਲੱਗ ਜਾਏਗਾ, ਤੇ ਕਿੱਦਾਂ ਚੱਲੂਗਾ ਦੇਸ਼ ਦਾ ਇੱਕ ਇੱਕ ਪਾਰਟ? ਜੋ ਬੋਲਣ ਵਾਲੇ ਨੇ, ਜੋ ਗੱਲਾਂ ਸਾਰੀ ਦੁਨੀਆ ਨੂੰ ਦੱਸਣ ਵਾਲੇ ਲੋਕ ਆ, ਉਹਨਾਂ ਤੇ ਅਗਰ ਅਤਿਆਚਾਰ ਹੋਊਗਾ ਤੇ ਉਹਦਾ ਇਹ ਚੰਗਾ ਇਫੈਕਟ ਨਹੀਂ ਆਏਗਾ ਇਸ ਸਰਕਾਰ ਤੇ, ਇਸ ਚੀਜ਼ ਦਾ ਬੁਰਾ ਇਫੈਕਟ ਆ ਸਕਦਾ ਹੈ। ਇਸੇ ਚੀਜ਼ ਤੇ ਕੋਸ਼ਿਸ਼ ਕਰਨੀ ਚਾਹੀਦੀ ਸਰਕਾਰ ਨੂੰ ਕਿ ਲੋਕਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ, ਉਹਨਾਂ ਦੀਆਂ ਗੱਲਾਂ ਦੇ ਜਵਾਬ ਦਿੱਤੇ ਜਾਣ, ਤਾਂ ਜੋ ਕੀ ਹੈ ਕਿ ਸਰਕਾਰਾਂ ਸਹੀ ਚੱਲਣ ਤੇ ਲੋਕਾਂ ਨੂੰ ਉਹਨਾਂ ਦਾ ਜਿਹੜੇ ਹੱਕਾਂ ਦਾ ਹਕੂਕ ਹਕੂਕਾਂ ਦਾ ਪਤਾ ਚੱਲੇ।
ਨਾ ਤਾਂ ਮੈਨੂੰ ਕਰਨੀ ਆਉਂਦੀ ਹੈ, ਨਾ ਮੈਂ ਇੱਥੇ ਕਰਨ ਆਇਆ। ਮੈਂ ਇਹ ਜਾਣਦਾ ਹਾਂ ਕਿ ਜਦੋਂ ਵੀ ਪੰਜਾਬ ਵਿੱਚ ਕੋਈ ਸੱਚ ਬੋਲਦਾ ਹੈ ਜਾਂ ਸੱਚ ਬੋਲਣ ਦਾ ਹਿੰਮਤ ਰੱਖਦਾ ਹੈ, ਔਰ ਇਹ ਪੰਜਾਬ ਦਾ ਇਤਿਹਾਸ ਹੈ, ਉਹਨੂੰ ਦਬਾਇਆ ਜਾਂਦਾ। ਮੈਂ ਤਾਂ ਅਕਸਰ ਜਦੋਂ ਮੈਂ ਪਿੰਡਾਂ ਜਾਂਦਾ ਸੀ, ਲੋਕਾਂ ਨੂੰ ਮਿਲਦਾ ਸੀ, ਘਰ ਘਰ ਜਾ ਕੇ ਆਪਣੀ ਆਪਣੀ ਦਾਸਤਾਨ ਸੁਣਾਉਂਦਾ ਸੀ, ਤੇ ਮੈਂ ਮੈਂ ਕਹਿੰਦਾ ਹੁੰਦਾ ਸੀ ਕਿ ਇਹ ਝੂਠੇ ਪਰਚੇ ਨਹੀਂ, ਇਹਨਾਂ ਤੋਂ ਡਰਨ ਦੀ ਲੋੜ ਨਹੀਂ, ਇਹ ਅਸਲ ਵਿੱਚ ਗੋਲਡ ਮੈਡਲ ਹੈ। ਜਦ ਜਦ ਤੁਸੀਂ ਸੱਚ ਬੋਲੋਗੇ, ਤੁਹਾਨੂੰ ਸੱਚ ਬੋਲਣ ਦੀ ਸਜ਼ਾ ਜਿਹੜੀ ਹੈ ਉਹ ਅਦਾ ਕਰਨੀ ਪਊਗੀ। ਅੱਜ ਇਹੀ ਅਫਸੋਸ ਦੀ ਗੱਲ ਹੈ ਕਿ ਅੱਜ ਪੱਤਰਕਾਰਾਂ ਤੇ ਇਹ ਜ਼ੁਲਮ ਹੋ ਰਿਹਾ। ਮੈਂ ਆਪਣੇ ਫਾਦਰ ਸਰਦਾਰ ਸੁਖਪਾਲ ਸਿੰਘ ਖਹਿਰਾ ਵੱਲੋਂ ਇਸ ਨਪੁੰਸਕ ਸਰਕਾਰ ਦਾ, ਇਸ ਡਰਪੋਕ ਸਰਕਾਰ ਦਾ ਇਹ ਬਹੁਤ ਬੁਜ਼ਦਿਲ ਵਾਲਾ ਜਿਹੜਾ ਇਹਨਾਂ ਨੇ ਰਾਹ ਚੁਣਿਆ ਕਿ ਪੱਤਰਕਾਰਾਂ ਤੇ ਪਰਚਾ ਦਰਜ ਕਰੇ ਕੀਤਾ ਜਾਵੇ, ਉਸ ਗੱਲ ਦੀ ਸਖਤ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ, ਖੰਡਨ ਕਰਦਾ ਤੇ ਆਸ ਕਰਦਾ ਕਿ ਪੰਜਾਬ ਦੇ ਲੋਕ ਇਹਨਾਂ ਝੂਠਿਆਂ ਪਰਚਿਆਂ ਨੂੰ, ਇਹਨਾਂ ਨੂੰ ਦਬਾਉਣ ਵਾਲੀ ਜਿਹੜੀ ਆ ਨੀਤੀ ਹੈ, ਆਉਣ ਵਾਲੇ ਦੋ ਹਜ਼ਾਰ ਸਤਾਈ ਵਿੱਚ ਇਹਨਾਂ ਨੂੰ ਮੂੰਹ ਤੋੜ ਜਵਾਬ ਦੇ ਕੇ ਇਹਨਾਂ ਨੂੰ ਹਰ ਪਿੰਡ ਵਿੱਚ ਆਪਣੀਆਂ ਆਪਣੀਆਂ ਵੋਟਾਂ ਪਾ ਕੇ ਲੋਕ ਹਰਾਉਣਗੇ। ਇੰਨੀਆਂ ਮੇਰੀਆਂ ਬੇਨਤੀਆਂ ਸੀ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਜਿਹੜੇ ਪੱਤਰਕਾਰ ਵੀਰ ਨੇ, ਜਿਹੜੀ ਕੋਈ ਅਗਲੀ ਕੋਈ ਪ੍ਰੋਗਰਾਮ ਮਿੱਥਣਗੇ, ਪੰਜਾਬ ਭਰ ਵਿੱਚ ਕਿਤੇ ਕਾਲ ਦੇਣਗੇ, ਉੱਥੇ ਮੈਂ ਤੁਹਾਨੂੰ ਯਕੀਨ ਦਵਾਨਾ ਕਿ ਮੇਰੇ ਫਾਦਰ ਔਰ ਅਸੀਂ ਸਾਰੇ ਹੁੰਮ ਹੁਮਾ ਕੇ ਪਹੁੰਚਾਂਗੇ। ਇੰਨੀਆਂ ਮੇਰੀਆਂ ਪਰ- ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਧੰਨਵਾਦ।
ਜੀ ਕੀ ਫਤਿਹ। ਇਹ ਭਾਈ ਜਦੋਂ ਤੋਂ ਇਹ ਸਰਕਾਰ ਹੋਂਦ ਚ ਆਈ ਏ, ਇਹਨਾਂ ਨੇ ਗੁਰੂ ਨਾਨਕ ਦੇਵ ਨੂੰ ਵੀ ਅੰਦਰ ਕੀਤਾ ਸੀ। ਅੱਜ ਸਾਡੇ ਬੱਚੇ ਆ ਅੰਦਰ ਕਰਨ ਵਾਸਤੇ ਚਾਰ ਪੰਜ। ਅੱਜ ਫਿਰ ਅਸੀਂ ਤਾਂ ਅੱਗੇ ਬੰਦੀ ਸਿੰਘਾਂ ਦੇ ਧਰਨੇ ਤੇ ਬੈਠੇ ਹੋਏ ਤਿੰਨ ਸਾਲ ਸਾਨੂੰ ਚੌਂਕ ਦੇ ਉੱਤੇ ਬੈਠਿਆਂ ਨੂੰ ਹੋ ਗਏ। ਅੱਜ ਸਾਨੂੰ ਪਤਾ ਲੱਗਾ ਵੀ ਇੱਥੇ ਅਖਬਾਰਾਂ ਵਾਲਾ ਸਾਡਾ ਬੱਚਾ ਦਾ ਇਕੱਠ ਹੋਇਆ। ਅੱਜ ਅਸੀਂ ਆਪਣੇ ਧਰਨੇ ਛੱਡ ਕੇ ਹੋਰ ਪਰਾਂ ਸੱਤ ਫੇਜ਼ ਧਰਨਾ ਲੱਗਾ ਇੱਕ ਚੋਰ ਫੜਨਾ, ਉਹ ਵੀ ਇੱਥੇ ਆਏ ਨੇ, ਅਸੀਂ ਵੀ ਆਏ ਹਾਂ। ਇਹ ਇੱਕ ਬਹੁਤ ਵੱਡਾ ਇਕੱਠ ਹੈ ਇਸ ਭਾਰਤ ਦਾ, ਜੋ ਅੱਜ ਨੇ ਕੁੱਤੀ ਚੋਰਾਂ ਨਾਲ ਰਲ ਗਈ ਹੈ।
ਕੁੱਤੀ ਤੇ ਚੋਰ ਵੱਖਰੇ ਵੱਖਰੇ ਕਰਨੇ ਨੇ। ਸਾਰਿਆਂ ਨੂੰ ਗਿਆਨ ਮਿਲੇ, ਇੱਕ ਸੁੱਖ ਦਾ ਸਾਹ ਆਵੇ। ਇਹਨਾਂ ਦੇ ਅੱਜ ਘਰ ਘਰ ਦੇ ਵਿੱਚ ਡਾਕੂ ਬਣਾ ਦਿੱਤੇ ਨੇ ਇਸ ਭਾਰਤ ਸਰਕਾਰ ਨੇ। ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਸਿੱਖ ਕਾਹਦੇ ਲਈ ਆਇਆ, ਕੀ ਕਰਦਾ ਸਿੱਖ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪੰਜਾਬ ਦੇ ਵਿੱਚ ਹਾਲਾਤ ਪਚੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਲੋਕਾਂ ਨੇ ਅਕਾਲੀਆਂ ਦਾ ਤੇ ਕਾਂਗਰਸ ਦਾ ਰਾਜ ਭੋਗਣ ਤੋਂ ਬਾਅਦ ਇੱਕ ਬੜੀ ਆਸ ਉਮੀਦ ਸੀ ਕਿ ਇਸ ਆਮ ਆਦਮੀ ਦੀ ਸਰਕਾਰ ਨੂੰ, ਆਮ ਲੋਕਾਂ ਦੀ ਸਰਕਾਰ ਨੂੰ ਅਸੀਂ ਸੱਤਾ ਦੇ ਵਿੱਚ ਲੈ ਕੇ ਆਈਏ, ਪਰ ਉਹਦਾ ਸਿੱਟਾ ਇਹ ਹੋਇਆ, ਅੱਜ ਪੰਜਾਬ ਦਾ ਹਰ ਵਰਗ, ਹਰ ਆਲਮ ਜਿਹੜਾ ਸਰਕਾਰ ਦੇ ਕਿਸੇ ਵੀ ਫੈਸਲੇ ਦੀ ਨੁਕਤਾਚੀਨੀ ਕਰਦਾ, ਜਿਹੜਾ ਕੋਈ ਵੀ ਲੋਕ ਹੱਕ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਦਾ ਹੈ, ਕੋਈ ਵੀ ਬੰਦਾ ਸੱਚ ਕਹਿਣ ਦੀ ਜੁਰਤ ਹਿੰਮਤ ਕਰਦਾ ਹੈ, ਉਹਨੂੰ ਦਬਕਾਇਆ ਜਾਂਦਾ, ਡਰਾਇਆ ਜਾਂਦਾ। ਕੋਈ ਵੀ ਬੰਦਾ ਅੱਗੇ ਹੋ ਕੇ ਸਰਕਾਰ ਦੇ ਵਿਰੁੱਧ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਗੱਲ ਦੀ ਨਿੰਦਾ ਕਰਦਾ ਹੋਇਆ ਇਸ ਗੱਲ ਦੀ ਬੇਨਤੀ ਦੁਹਾਈ ਦਿੰਦਾ ਕਿ ਆਹ ਜਿਹੜਾ ਸਮਾਂ ਜਿਹੜੀ ਸਾਡਾ ਆਉਣ ਵਾਲਾ ਸਮਾਂ ਹੈਗਾ, ਭਵਿੱਖ ਹੈ, ਉਹਦਾ ਖਤਰੇ ਦੇ ਵਿੱਚ ਹੈ। ਸਾਡੀ।
ਆਰਟੀਆਈ ਤੇ ਅਸੀਂ ਮੈਨੂੰ ਲੱਗਦਾ ਖਾਲੀ ਕਰਦੇ ਛੇ ਸੌ ਐਪਲੀਕੇਸ਼ਨ ਦਿੱਤੀ ਹੈ, ਇੱਕ ਦਾ ਜਵਾਬ ਨਹੀਂ ਦਿੱਤਾ, ਦਿੱਤੀ ਨਹੀਂ। ਇੰਨੇ ਢੀਠ ਹੈ, ਇੰਨਾ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੈ। ਮੇਰੇ ਵੱਲ ਹਿੰਦੁਸਤਾਨ ਕਿਸੇ ਸਰਕਾਰ ਨੇ ਇਹ ਕਰ ਜਿਹੜੀ ਸਭ ਤੋਂ ਵੱਡੀ ਗੱਲ।